ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਹਿਬਜ਼ਾਦਿਆਂ ਤੇ ਧੰਨ ਮਾਤਾ ਗੁਜਰੀ ਜੀ ਸਣੇ ਅਨੇਕਾਂ ਸਿੰਘਾਂ ਸਿੰਘਣੀਆਂ ਦੀ ਸ਼ਹਾਦਤ ਨੂੰ ਸਮਰਪਿਤ ਮੋਹਾਲੀ ਦੇ ਇਕਾਨਵੇਂ ਸੈਕਟਰ ਦੇ ਵਿੱਚ ਸਥਿਤ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਸਾਹਿਬ ਦੇ ਮੁੱਖ ਸੇਵਾਦਾਰ ਫੂਲ ਰਾਜ ਸਿੰਘ ਹੋਰਾਂ ਨੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਵੱਖ-ਵੱਖ ਸੈਕਟਰਾਂ ਦੇ ਵਿੱਚ ਨਗਰ ਕੀਰਤਨ ਕੱਢਿਆ। ਇਸੇ ਦੌਰਾਨ ਹੀ ਨਿਹੰਗ ਸਿੰਘ ਫੌਜਾਂ ਵੱਲੋਂ ਗੱਤਕੇ ਦੇ ਜੌਹਰ ਵੀ ਦਿਖਾਏ ਗਏ। ਇਸ ਦੇ ਨਾਲ ਹੀ ਨਗਾਰਾ ਵੀ ਵਜਾਇਆ ਗਿਆ। ਉੱਥੇ ਹੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਦਸਤਾਰਾਂ ਦਾ ਲੰਗਰ ਵੀ ਲਗਾਇਆ ਗਿਆ। ਸੋ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਵੱਲੋਂ ਮੋਹਾਲੀ ਦੀਆਂ ਸੜਕਾਂ ਤੇ ਸ਼ਰਧਾ ਅਤੇ ਭਾਵਨਾ ਦੇ ਨਾਲ ਨਗਰ ਕੀਰਤਨ ਸਜਾਇਆ ਗਿਆ ਤੇ ਵੱਖ-ਵੱਖ ਸੈਕਟਰਾਂ ਦੇ ਵਿੱਚ ਨਗਰ ਕੀਰਤਨ ਕੱਢਿਆ ਗਿਆ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਫੂਲਰਾਜ ਸਿੰਘ ਹੋਰਾਂ ਨੇ ਦੱਸਿਆ ਕਿ ਇਸ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਨਾਮੇ ਤੋਂ ਬਾਅਦ ਸਮੂਹ ਸੰਗਤਾਂ ਵੱਲੋਂ ਪੀਲੇ ਰੰਗ ਦੀਆਂ ਦਸਤਾਰਾਂ ਸਜਾਈਆਂ ਗਈਆਂ। ਉੱਥੇ ਹੀ ਕੁੜੀਆਂ ਤੇ ਬੀਬੀਆਂ ਦੇ ਵੱਲੋਂ ਪੀਲੇ ਰੰਗ ਦੀਆਂ ਚੁੰਨੀਆਂ ਦੇ ਨਾਲ ਸਿਰ ਕੱਜੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਸਹਿਬਜ਼ਾਦਿਆਂ ਅਤੇ ਅਨੇਕਾਂ ਸਿੰਘਾਂ ਸਿੰਘਣੀਆਂ ਦੇ ਮਹਾਨ ਸ਼ਹਾਦਤਾਂ ਦਾ ਇਤਿਹਾਸ ਇੱਕ ਬੁੱਕਲੈਟ ਦੇ ਵਿੱਚ ਵਿਸਥਾਰ ਦੇ ਨਾਲ ਕਲਮਬੰਦ ਕਰਕੇ ਬੱਚਿਆਂ ਨੂੰ ਵੰਡਿਆ ਗਿਆ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ ਉਹ ਸਾਡੇ ਮਾਣ ਮੱਤੇ ਇਤਿਹਾਸ ਨੂੰ ਪੜ੍ਹ ਸਕਣ।
ਕੀਰਤਨ ਆ ਉੱਧਰ ਆ ਨਗਰ ਕੀਰਤਨ।
ਸ਼ਬਦ ਦੀਪਕ ਵਰਤੈ ਤਿਉ ਲੋਏ।
ਮੇਰਾ ਨਾਮ ਫੂਲਰਾਜ ਸਿੰਘ ਹੈ ਜੀ। ਮੈਂ ਸਾਬਕਾ ਮਿਊਨਿਸਪਲ ਕੌਂਸਲਰ, ਝਾੜੂ ਬਰਦਾਰ, ਗੁਰਦੁਆਰਾ ਨਾਨਕ ਦਰਬਾਰ ਸਾਹਿਬ, ਸੈਕਟਰ ਨੱਬੇ ਇਕਾਨਵੇਂ।
ਅੱਜ ਸਰ ਨਗਰ ਕੀਰਤਨ ਲੈ ਕੇ ਆਇਆ ਸੀ
ਇਹ ਸਾਡੇ ਜਿਹੜੇ ਵੱਡੇ ਵਡੇਰੇ ਸ਼ਹੀਦ ਜੋ ਸਾਹਿਬਜ਼ਾਦੇ, ਛੋਟੇ ਵੱਡੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਨੂੰ ਅਸੀਂ ਯਾਦ ਕਰਦੇ ਹੋਏ ਗੁਰਦੁਆਰਾ ਨਾਨਕ ਦਰਬਾਰ ਦੀਆਂ ਸੰਗਤਾਂ ਨੇ ਔਰ ਗੁਰਦੁਆਰਾ ਨੱਬੇ, ਇਕਾਨਵੇਂ, ਚੁਹੱਤਰ ਦੀਆਂ ਸੰਗਤਾਂ ਨੇ ਇਹ ਨਿਮਾਣਾ ਜਿਹਾ ਉਪਰਾਲਾ ਕੀਤਾ। ਪਹਿਲਾ ਸਾਡਾ ਉਪਰਾਲਾ ਸੀਗਾ ਤੇ ਸਾਡੀ ਕੋਸ਼ਿਸ਼ ਹੋਏਗੀ ਅਸੀਂ ਗੁਰੂ ਮਹਾਰਾਜ ਨਾਲ ਕੋਟਾਨ ਕੋਟ ਕਿਵੇਂ ਸ਼ੁਕਰ ਕਰੀਏ, ਉਹਨਾਂ ਦੀਆਂ ਸ਼ਹੀਦੀਆਂ ਨੂੰ ਕੋਟ ਕੋਟ ਪ੍ਰਣਾਮ ਕਰਨ ਵਾਸਤੇ ਅਸੀਂ
ਕਿੱਥੇ ਕਿੱਥੇ
ਅਸੀਂ ਸਿਰਫ ਇੱਥੇ ਸਾਡੇ ਨਾਲ ਜਿਹੜਾ ਐਡਜੋਇਨਿੰਗ ਚੁਹੱਤਰ ਸੈਕਟਰ ਦਰਬਾਰ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਚੁਹੱਤਰ ਸੈਕਟਰ, ਚੁਹੱਤਰ ਸੈਕਟਰ ਤੋਂ ਬਾਅਦ ਨੱਬੇ, ਇਕਾਨਵੇਂ ਇੰਟਰਨਲ ਰੋਡਸ ਦੇ ਵਾਸਤੇ ਪਹਿਲੇ, ਉਸ ਤੋਂ ਬਾਅਦ ਸਮਾਪਤੀ ਫਿਰ ਗੁਰਦੁਆਰਾ ਸਾਹਿਬ ਹੀ ਹੋਈ।
ਰਸਤੇ ਦੇ ਵਿੱਚ ਸਰ ਲੰਗਰ ਵਗੈਰਾ ਬਹੁਤ ਕੁਛ ਬੱਚਿਆਂ
ਹਾਂਜੀ, ਸੰਗਤਾਂ ਦਾ ਸੰਗਤਾਂ 'ਚ ਇੰਨਾ ਉਤਸ਼ਾਹ ਸੀਗਾ, ਇੰਨੀ ਸ਼ਰਧਾ, ਤੁਸੀਂ ਦੇਖਿਆ ਵੀ ਘੱਟੋ ਘੱਟ ਦਸ ਹਜ਼ਾਰ ਤੋਂ ਉੱਤੇ ਬੱਚਿਆਂ ਨੇ, ਬੱਚੀਆਂ ਨੇ ਔਰ ਸਿੰਘਾਂ ਨੇ, ਸਿੰਘਣੀਆਂ ਨੇ ਇੱਕੋ ਜਿਹੀਆਂ ਦਸਤਾਰਾਂ ਸਜਾਈਆਂ ਨੇ, ਇੱਕੋ ਜਿਹੀਆਂ ਆਪਣੇ ਚੁੰਨੀਆਂ ਲਈਆਂ ਬੱਚਿਆਂ ਨੇ, ਬੱਚਿਆਂ ਨੇ ਪਟਕੇ ਬੰਨ੍ਹੇ ਨੇ। ਇਹ ਸਭ ਸ਼ਰਧਾ ਦਾ ਪ੍ਰਤੀਕ ਹੈ।
ਇਹ ਸਰ ਇੱਕ ਰਸਤੇ ਦੇ ਵਿੱਚ ਕਾਪੀਆਂ ਕਿਤਾਬਾਂ ਵੰਡੀਆਂ ਗਈਆਂ, ਤਾਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਹਰ ਇੱਕ ਦੀ ਆਪਣੀ ਆਪਣੀ ਸ਼ਰਧਾ ਹੈ। ਅਸੀਂ ਵੈਸੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਇੱਕ ਬੁੱਕਲੈਟ ਵਿਸ਼ਾ ਛਪਾਈ ਹੈ, ਜਿਹਦੇ ਵਿੱਚ ਅਸੀਂ ਦੱਸਿਆ ਵੀ ਸ਼ਹੀਦੀ, ਸਾਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਕਾਰਨ, ਸਾਹਿਬ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜਨਮ ਕਿੱਥੇ ਹੋਇਆ, ਕਿੱਥੋਂ ਹੋਇਆ, ਕੀ ਕੀ ਉਹਨਾਂ ਦੀਆਂ ਕੁਰਬਾਨੀਆਂ ਨੇ, ਕੀ ਕੀ ਸਰਹੰਦ ਸ਼ਹਿਰ ਸਰਹੰਦ ਦੇ ਵਿੱਚ ਉਹਨਾਂ ਨੇ ਮੁਗਲਾਂ ਦੇ ਅੱਗੇ ਡਟ ਕੇ ਫਤਿਹ ਬੁਲਾ ਕੇ ਕੀ ਕੀ ਆਪਣੇ ਨੀਹਾਂ ਦੇ ਵਿੱਚ ਉਹਨਾਂ ਨੇ ਕੀ ਕੀ ਉਹਨਾਂ ਨੇ ਇਹ ਕਸ਼ਟ ਸਹੇ ਨੇ।
ਸਰ, ਪੀਲੀ ਪੱਗ ਬੰਨ੍ਹਣ ਦਾ ਕੀ ਕੁਛ ਸਰ?
ਪੀਲੀ ਪੱਗ ਦਾ ਸਿਰਫ ਇਹੀ ਹੈ ਵੀ ਸਾਡਾ ਜਿਹੜਾ ਖਾਲ ਖਾਲਸੇ ਨਿਸ਼ਾਨ ਹੈ ਸਾਡਾ, ਕਿਉਂਕਿ ਸਾਨੂੰ ਹੁਕਮਨਾਮਾ ਹੋਇਆ ਅਕਾਲ ਤਖਤ ਸਾਹਿਬ ਤੋਂ, ਐਤਕੀ ਰੰਗ ਬਦਲਿਆ ਗਿਆ, ਪਹਿਲਾਂ ਕੇਸਰੀ ਅਸੀਂ ਬੰਨ੍ਹਦੇ ਹੁੰਦੇ ਸੀਗੇ, ਐਤਕੀ ਜਿਹੜਾ ਪੀਲੀਆਂ ਦਸਤਾਰਾਂ ਬੰਨ੍ਹੀਆਂ ਨੇ। ਹੁਕਮਨਾਮਾ ਸਾਡੇ ਅਕਾਲ ਤਖਤ ਸਾਹਿਬ ਦਾ, ਜਿਹੜਾ ਸਾਡਾ ਸਾਡਾ ਅਕਾਲ ਤਖਤ ਹੈ, ਉਹਨਾਂ ਤੋਂ ਸਰਵ ਪ੍ਰਵਾਨਿਤ ਜਿਹੜਾ ਕਲਰ ਰੰਗ ਹੈ, ਜਿਹੜਾ ਜਿਹੜਾ ਨਿਸ਼ਾਨ ਸਾਹਿਬ ਵਾਲਾ, ਉਹ ਸਾਰੇ ਨੇ ਅਸੀਂ ਬੰਨ੍ਹਣਾ।
ਪੱਚੀ ਤਰੀਕ ਦਾ ਵੀ ਪ੍ਰੋਗਰਾਮ ਦੱਸਿਆ ਸੀ, ਉਹਦੇ ਬਾਰੇ ਵੀ ਥੋੜ੍ਹਾ।
ਹਾਂ, ਪੱਚੀ ਤਰੀਕ ਨੂੰ ਅਸੀਂ ਸਾਹਿਬਜ਼ਾਦਿਆਂ ਦੀ ਯਾਦ, ਸ਼ਹੀਦਾਂ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਕਰਾ ਰਹੇ ਹਾਂ ਔਰ ਸਤਾਈ ਤਰੀਕ ਨੂੰ ਉਹਦੀ ਸਮਾਪਤੀ ਹੋਊਗੀ। ਸਤਾਈ ਤਰੀਕ ਨੂੰ ਸ਼ਾਮ ਨੂੰ ਉਸ ਸ਼ਹੀਦੀ ਸਮਾਗਮ ਦਾ ਸਪੈਸ਼ਲ ਪ੍ਰੋਗਰਾਮ ਕੀਤਾ ਜਾਏਗਾ, ਜਿਹਦੇ ਵਿੱਚ ਰਾਗੀ, ਢਾਡੀ, ਗੁਣੀ ਗਿਆਨੀ, ਕਥਾਵਾਚਕ।